ਜੀ ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਇੱਥੇ ਸ਼ਾਮ ਦਾ ਹੈਗਾ ਵਾ ਟਾਈਮ, ਸ਼ਾਮ ਦਾ ਨਹੀਂ ਸੌਰੀ, ਦੁਪਹਿਰ ਦਾ ਹੈਗਾ ਵਾ 2 ਵਜੇ ਦਾ ਟਾਈਮ। ਬੱਚੇ ਅਜੇ ਆਪਣੇ ਸਕੂਲੋਂ ਨਹੀਂ ਸੀ ਆਏ, ਉਦੋਂ ਮੈਂ ਡਈ ਸੀ ਕੱਪੜੇ ਪ੍ਰੈਸ ਕਰਨ। ਤੇ ਮੈਂ ਚੱਲ ਮੈਂ ਨਾ ਕੱਪੜੇ ਧੋਤੇ ਸੀ ਕਾਫੀ ਤੇ ਮੈਂ ਪ੍ਰੈਸ ਜਿਹੜੇ ਕਰ ਲਾਂ, ਪ੍ਰੈਸ ਕਰਨ ਵਾਲੇ ਪ੍ਰੈਸ ਕਰਦਾ ਰੱਖਣ, ਜਿਹੜੇ ਇਸ ਤਰ੍ਹਾਂ ਚੁੰਨੀਆਂ ਦੁਪੱਟੇ ਜਿਹੜੇ ਉਹਨਾਂ ਨੂੰ ਤੈਅ ਲਾ ਦਿੰਦੀ ਹਾਂ ਤੇ ਉਹ ਡਈ ਹਾਂ ਚੁੱਕਣ ਮੈਂ। ਨਾ ਕਾਫੀ ਦਿਨਾਂ ਦੀ ਹੈਗੀ ਆ ਵੀਡੀਓ ਤੇ 6-7 ਦਿਨ ਹੋ ਗਏ, ਕੁਝ ਆਪਣੇ ਸਰੀਰ ਜਿਹਾ ਠੀਕ ਨਹੀਂ, ਕੁਝ ਇਸ ਤਰ੍ਹਾਂ ਘਰ 'ਚੋਂ ਟਾਈਮ ਟੂਮ ਨਹੀਂ ਲੱਗਾ ਵੀਡੀਓ ਪਾਉਣ ਦਾ। ਤੇ ਇੱਕ ਮਨਮੀਤ ਵੀ ਨਹੀਂ ਠੀਕ, ਪਹਿਲਾਂ ਫਤਿਹ ਨਹੀਂ ਠੀਕ, ਫਿਰ ਮਨਮੀਤ ਨਹੀਂ ਠੀਕ, ਇਸ ਕਰਕੇ ਕੁਛ ਮੇਰੇ ਤੋਂ ਕਿੰਨੇ ਦਿਨਾਂ ਦੀ ਵੀਡੀਓ ਪਾਈ ਨਹੀਂ ਗਈ। ਤੇ ਅੱਜ ਮੈਂ ਚਲੋ ਲਿਆਓ ਐਡੀਟਿੰਗ ਵਗੈਰਾ ਕਰਦੇ ਹਾਂ। ਤੇ ਇਹ ਹੈਗੀ ਇੱਕੋ ਕਲਿੱਪ ਹੀ ਥੋੜ੍ਹੀ ਜਿਹੀ ਬਣਾਈ ਸੀਗੀ, ਇਹ ਹੋ ਗਏ 4-5 ਦਿਨ ਜਿਉਂ ਮਤਲਬ ਮੰਮੀ ਉਹਨਾਂ ਤੋਂ ਆਏ ਨਾ ਮੱਸਿਆ ਤੋਂ, ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਪਾਈ, ਇੰਨੀ ਕੁ ਬਣਾਈ ਸੀ। ਤੇ ਜਾਂ ਮੇਰੇ ਤੋਂ ਹੈਗੀ ਆ ਬੁੱਧਵਾਰ ਦੀ ਵੀਡੀਓ ਬਣਾਈ ਆ, ਉਹ ਗਾੜੀ ਐਡ ਕਰਨੀ ਆ ਇਹਦੇ ਮੈਂ। ਪਲੀਜ਼ ਜਿਹੜੇ ਵੀ ਚੈਨਲ ਤੇ ਨਿਊ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਆਪਣੇ ਸਬਸਕ੍ਰਾਈਬ ਤੇ ਚਲੋ ਤੁਹਾਡਾ ਸਾਰਿਆਂ ਦੇ ਸਾਥ ਨਾਲ ਹੋ ਗਿਆ ਕੰਪਲੀਟ ਤੇ ਆਪਣਾ ਵਾਚ ਟਾਈਮ ਰਹਿ ਗਿਆ, ਆਪਾਂ ਉਹ ਵੀ ਕੰਪਲੀਟ ਕਰਨਾ ਵਾ। ਤੁਹਾਡਾ ਸਾਥ ਜੋ ਸਾਥ ਦੀ ਬਹੁਤ ਜ਼ਿਆਦਾ ਲੋੜ ਵਾ ਤੇ ਆਪਣਾ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ ਸਾਰੇ ਭੈਣ ਭਰਾ, ਤਾਂ ਕਿ ਇਕੱਲਾ ਬੰਦਾ ਕੁਛ ਨਹੀਂ ਹੈ ਨਾ, ਆਪਾਂ ਇੱਕ ਦੂਜੇ ਦੇ ਸਾਥ ਦੇ ਨਾਲ ਹੀ, ਤੁਹਾਡੇ ਸਾਥ ਦੇ ਨਾਲ ਹੀ ਆ ਆਪਾਂ। ਇੱਥੇ ਟਾਈਮ ਹੈਗਾ ਵਾ ਸ਼ਾਮ ਦਾ ਤੇ ਇਹ ਵੀਡੀਓ ਹੈਗੀ ਆ ਬੁੱਧਵਾਰ ਦੀ, ਸ਼ਾਇਦ ਪਤਾ ਨਹੀਂ ਬੁੱਧ ਜਾਂ ਵੀਰਵਾਰ ਦੀ ਇੱਥੇ ਕੀ ਆ। ਤੇ ਇੱਥੇ ਬਸ ਮਨਮੀਤ ਦੇ ਪਾਪਾ ਲੈ ਕੇ ਆਏ ਸੀਗੇ ਗੋਭੀ, ਟਾਈਮ ਹੋ ਗਿਆ ਇੱਥੇ 6:30 ਦਾ। ਗੋਭੀ ਲੈ ਕੇ ਆਏ ਸੀ, ਆਲੂ ਗੋਭੀ, ਪਿਆਜ਼ ਵਗੈਰਾ ਲਿਆਂਦੇ, ਖਤਮ ਹੋਏ ਸੀਗੇ, ਉਹ ਲੈ ਕੇ ਆਏ। ਤੇ ਸਬਜ਼ੀਆਂ ਦੀ ਕੀ ਧਰਨੀ, ਤੇ ਮੈਂ ਕਿਹਾ ਜੇ ਗੋਭੀ ਖਾਣੀ ਗੋਭੀ ਲੈ, ਜੋ ਮਤਲਬ ਖਾਣਾ ਵਾ ਲੈ ਆਇਓ, ਤੇ ਗੋਭੀ ਲੈ ਆਏ। ਤੇ ਮਨਮੀਤ ਵੀ ਇੱਥੇ ਟਿਊਸ਼ਨ ਤੋਂ ਆ ਗਈ ਸੀ ਤੇ ਮੈਂ ਲੱਗ ਪਈ ਸੀਗੀ ਗੋਭੀ ਚੀਰਨ। ਮੈਂ ਕਿਹਾ ਚੱਲ ਇੱਥੇ ਬਹਿ ਜਾਂਦੀ ਪੱਖੇ ਗੜੀ, ਇੱਕ ਨਾ ਗਰਮੀ ਬਹੁਤ ਜ਼ਿਆਦਾ, ਮੀਂਹ ਤੇ ਝੱਟ ਆ ਜਾਂਦਾ ਪਰ ਗਰਮੀ ਨਾ ਹੁਮਸ ਜਿਹਾ ਬੜਾ ਲੱਗਦਾ ਵਾ ਮੀਂਹ ਨਾਲ ਨਾ, ਉਹ ਗਰਮੀ ਜਿਹੀ ਬਹੁਤ ਲੱਗਦੀ ਕਿਸੇ ਵੇਲੇ, ਭੜਾਸ ਜਿਹੀ ਵੱਜਦੀ ਹੈ। ਤੇ ਇੱਥੇ ਨਾ ਫਤਿਹ ਨੂੰ ਡਿਆ ਸੀ ਫਤਿਹ ਦੇ ਪਾਪਾ ਹੋਮਵਰਕ ਕਰਵਾਉਣ, ਫਤਿਹ ਨੇ ਅੱਜ ਕੀਤਾ ਨਹੀਂ ਤੇ ਫਤਿਹ ਦੇ ਪਾਪਾ ਕਹਿਣ ਡਿਆ ਸੀ, ਫਤਿਹ ਕਹਿਣ ਡਿਆ ਕਿ ਪਾਪਾ ਮੈਨੂੰ ਲੈ ਕੇ ਜਾਓ, ਮੈਂ ਨਾ ਜਾਣਾ ਇਹਨੂੰ ਮਤਲਬ ਲੈ ਜਾਂਦੇ ਹੁੰਦੇ ਥੋੜ੍ਹਾ ਕੁ ਚਿਰ, ਅੱਧਾ ਪੌਣਾ ਘੰਟਾ ਇਹਨੂੰ ਘੁਮਾ ਘਮੂ ਲਿਆਉਂਦੇ ਆ, ਬਾਹਰ ਚੱਲ ਜਾਂਦੇ ਹੁੰਦੇ ਆ ਲੈ ਕੇ। ਤੇ ਇਹ ਕਹਿਣ ਡੇ ਕਿ ਫਤਿਹ ਕਹਿੰਦੇ ਪਾਪਾ ਮੈਂ ਹੋਮਵਰਕ ਨਹੀਂ ਕੀਤਾ, ਤੇ ਉਹ ਕਹਿੰਦੇ ਇਹਦੇ ਪਾਪਾ ਪਹਿਲਾਂ ਕਹਿੰਦੇ ਪੁੱਤ ਪਹਿਲਾਂ ਹੋਮਵਰਕ ਕਰ ਤੇ ਫਿਰ ਮੈਂ ਤੈਨੂੰ ਖੜਨਾ ਵਾ। ਤੇ ਇੱਥੇ ਗੁਰਫਤਿਹ ਨੂੰ ਕਰਵਾਉਣ ਡਿਆ ਸੀ ਨਾਲ ਨਾਲ ਤੇ ਹੋਮਵਰਕ ਦੇ ਨਾਲ ਮੈਂ ਆਪਣੀ ਸਬਜ਼ੀ ਡਈ ਸੀ ਚੀਰਨ। ਤੇ ਮਨਮੀਤ ਟਿਊਸ਼ਨ ਪੜ੍ਹ ਆਈ, 6:30 ਦਾ ਟਾਈਮ ਆ ਤੇ ਮਨਮੀਤ ਚੱਲੀ ਹੁਣ ਬਾਹਰ ਖੇਡਣ, ਉਹਨੇ ਪਾਣੀ ਪੂਣੀ ਪੀ ਲਿਆ ਆਣ ਕੇ ਤੇ ਉਹ ਪੁੱਛ ਗਈ ਆ ਕਿ ਮੰਮਾ ਮੈਂ ਖੇਡ ਆਵਾਂ, ਤੇ ਮੈਂ ਕਿਹਾ ਜਾ ਖੇਡ ਆ।
ਤੇ ਅਜੇ ਬੈਠ ਗਈ ਆ ਕਿ ਆਹ ਮੈਨੂੰ ਆਂਦੀ ਕਿ ਮੇਰੇ ਮੰਮਾ ਕੰਨ 'ਚ ਨਾ ਤੀਲਾ ਪਾ ਦਿਓ, ਕੰਨ 'ਚੋਂ ਤੀਲਾ ਨਿਕਲ ਗਿਆ। ਮੈਨੂੰ ਕਹਿਣ ਡਈ ਸੀਗੀ। ਮੈਂ ਕਿਹਾ ਖਲੋ ਜਾ, ਵੇਟ ਕਰ ਕਿ ਮੈਨੂੰ ਸਬਜ਼ੀ ਚੀਰ ਲੈਣ ਦੇ, ਫਿਰ ਮੈਂ ਪਾਉਣੀ ਆ। ਤੇ ਅੰਦਰ ਰਹਿ ਗਿਆ ਸੀ ਆਲੂ ਛਿੱਲਣ ਵਾਲਾ ਪੀਲਰ ਅੰਦਰ ਰਹਿ ਗਿਆ ਸੀ ਤੇ ਮੈਂ ਕਿਹਾ ਮਨਮੀਤ ਮੈਨੂੰ ਫੜਾ ਤੇ ਆਵੇ। ਆਉਂਦੀ ਆਉਂਦੀ ਨਾ ਟਿਊਸ਼ਨ ਉੱਥੇ ਧਰੇਕ ਵਾ, ਧਰੇਕ ਦੇ ਨਾ ਤੀਲੇ ਤੋੜ ਲਿਆਉਂਦੀ ਆ। ਆਣ ਕੇ ਕਹੂਗੀ ਕਿ ਮੰਮਾ ਮੇਰੇ ਕੰਨ 'ਚ ਪਾ ਦਿਓ। ਤੇ ਫਿਰ ਮੈਂ ਕਹਿੰਦੀ ਮੈਨੂੰ ਆਹ ਕਰ ਲੈਣ ਦੇ, ਇੱਧਰੋਂ ਸਬਜ਼ੀ ਸੁਬਜ਼ੀ ਚੀਰ ਲੈਣ ਦੇ, ਫਿਰ ਮੈਂ ਤੇਰੇ ਕੰਨ 'ਚ ਪਾ ਦੇਣੀ। ਤੇ ਗੋਭੀ ਦੇ ਫੁੱਲ ਬਹੁਤ ਸੋਹਣੇ, ਗੋਭੀ ਬੜੀ ਸੋਹਣੀ ਸੀਗੀ। ਤੇ ਬਸ ਇੱਥੇ ਮੈਂ ਚੀਰ ਚੂਰ ਕੇ ਆਲੂ ਜਿਹੜੇ ਛਿੱਲ ਕੇ ਤੇ ਉਸ ਤੋਂ ਬਾਅਦ ਜਿਹੜਾ ਤੜਕਾ ਲਾ ਦੂੰਗੀ ਹੈ ਨਾ ਸਬਜ਼ੀ ਨੂੰ। ਟਾਈਮ ਤੇ ਹੁਣ ਨਾ ਦਿਨ ਬਹੁਤ ਛੋਟੇ ਹੋਏ, ਟਾਈਮ ਤਾਂ ਝੱਟ ਹੋ ਜਾਂਦਾ ਵਾ। ਤੇ ਗੁਰਦੁਆਰੇ ਚੱਲ ਜਾਈਦਾ ਬਾਬਾ ਜੀ ਦੇ, ਉੱਥੇ ਆਪਾਂ ਨੂੰ ਮਤਲਬ 4:30 ਤੋਂ 6 ਵਜੇ ਜਾਂਦੇ ਹਾਂ। ਅੱਜ ਅਸੀਂ ਲੇਟ ਗਏ ਹਾਂ, 5 ਤੋਂ 6, 6:15 ਹੀ ਹੋ ਗਏ ਸਾਨੂੰ ਆਉਂਦੇ ਨੂੰ ਵਾਪਸ। ਫਿਰ ਘਰੇ ਆਣ ਕੇ ਆਪਣੀ ਵੀ ਸਬਜ਼ੀ ਭਾਜੀ ਬਣਾਉਣੀ ਹੁੰਦੀ ਹੈ ਨਾ, ਟਾਈਮ ਤੇ ਬਹੁਤ ਜਲਦੀ ਜਿਹੜਾ ਹੋ ਜਾਂਦਾ ਵਾ। ਆਪਾਂ ਜਿਹੜੇ ਪਿਆਜ਼ ਵਗੈਰਾ ਸਬਜ਼ੀ ਜਿਹੜੀ ਕੱਟ ਲਈ ਸੀ ਤੇ ਆਪਾਂ ਆ ਗਏ ਹਾਂ ਕਿ ਰਸੋਈ ਦੇ ਵਿੱਚ ਆਪਾਂ ਰੱਖਤੀ ਆ ਕੜਾਹੀ ਗੈਸ ਬਾਲ ਕੇ ਉੱਪਰ। ਤੇ ਇੱਥੇ ਬਸ ਜਿਹੜੇ ਪਿਆਜ਼ ਪਿਊਜ਼ ਲਿਆਂਦੇ ਸੀ ਤੇ ਮੈਂ ਕਿਹਾ ਉਹ ਪਿਆਜ਼ ਵਗੈਰਾ ਵੀ ਜਿਹੜੇ ਸਾਂਭ ਲਵਾਂ ਕਿ ਖਲਾਰਾ ਜਿਹਾ ਵੇਖੋ ਕਿੰਨੀ ਪੂਰੀ ਸਲੈਬ ਜਿਹੜੀ ਭਰ ਗਈ ਆ, ਕਿ ਵਾਧਾ ਪੂਰਾ ਜਿਹੜਾ ਭਰ ਗਿਆ ਵਾ ਸਮਾਨ ਦੇ ਨਾਲ। ਤੇ ਇੱਥੇ ਬਸ ਮੈਂ ਉਹੀ ਸਮਾਨ ਜਿਹੜਾ ਸਾਂਭ ਸੁੰਭ ਕੇ ਨਾਲ ਦੀ ਨਾਲ ਹੀ ਮਤਲਬ ਕਿ ਪਾ ਦੂੰ, ਤੜਕਾ ਲਾ ਲੂੰਗੀ ਤੇ ਨਾਲ ਦੀ ਨਾਲ ਹੀ ਗੰਢੇ ਆਲੂ ਜਿਹੜੇ ਸਾਂਭ ਲੂੰਗੀ ਆਪਣੇ। ਗੰਢੇ ਪਾ ਕੇ, ਆਲੂ ਪਾ ਕੇ ਰੱਖ ਕੇ ਤੇ ਨਾਲ ਹੀ ਗੋਭੀ ਦੇ ਲਿਆਂਦੇ ਸੀ ਫੁੱਲ ਦੋ ਤੇ ਇੱਕ ਆਪਾਂ ਰੱਖ ਲਿਆ, ਇੱਕੋ ਹੀ ਮੈਂ ਚੀਰਿਆ, ਮੈਂ ਕਿਹਾ ਇੱਕ ਹੀ ਬਹੁਤ ਵਾ। ਫਿਰ ਸਬਜ਼ੀ ਨਾ ਸਾਡੇ ਬਹੁਤ ਘੱਟ ਲੱਗਦੀ, ਅਸੀਂ ਬਹੁਤ ਘੱਟ ਖਾਂਦੇ ਹਾਂ ਸਬਜ਼ੀ ਤੇ ਫਿਰ ਮੁੱਕਦੀ ਨਹੀਂ ਜੇ ਹੈ ਨਾ। ਫਿਰ ਇਸ ਕਰਕੇ ਮੈਂ ਕਿਹਾ ਇੱਕ ਹੀ ਬਣਾਉਣੀ ਆ। ਤੇ ਬਸ ਆ ਵੇਖਿਓ ਹੁਣ ਮੈਂ ਸਲੈਬ ਮਿੰਟੋ ਮਿੰਟ ਹੀ ਵਿਹਲੀ ਕਰ ਦੇਣੀ ਆ, ਜੋ ਸਭ ਲਿਫਾਫੇ ਲਫੂਫੇ ਇੱਕ ਸਾਈਡ 'ਤੇ ਰੱਖਤੇ ਆ। ਤੇ ਇੱਕ ਦੋ ਫੁੱਲ ਸੀ ਤੇ ਇਹਦੇ 'ਚੋਂ ਅਦਰਕ ਵਗੈਰਾ ਅਦਰਕ ਕੱਢ ਲਿਆ। ਮੈਂ ਕਿਹਾ ਅਦਰਕ ਨਾ ਫਿਰ ਗਲ ਜੇ ਜਾਂਦਾ ਵਾ ਜੇ ਲਿਫਾਫੇ 'ਚ ਰਵੇ, ਤੇ ਉਸ ਤਰ੍ਹਾਂ ਮੈਂ ਛਿੱਕੂ ਜਿਹੇ 'ਚ ਪਾ ਲੈਂਦੀ ਹੁੰਦੀ ਮਿਰਚਾਂ ਅਦਰਕ, ਉਹ ਮੈਂ ਉਹ 'ਚ ਰੱਖਤੀਆਂ ਸੀ। ਤੇ ਫੁੱਲ ਪਾ ਕੇ ਫਿਰ ਮੈਂ ਫਰਿੱਜ ਦੇ ਵਿੱਚ ਰੱਖਤਾ ਸੀਗਾ। ਇਹ ਫੁੱਲ ਜਿਹੜਾ ਮੈਂ ਗਰਮ ਜਿਹੜਾ ਹੋ ਗਿਆ, ਤੇਲ 'ਚ ਮੈਂ ਥੋੜ੍ਹਾ ਅਦਰਕ ਕੱਟਿਆ ਸੀਗਾ, ਅਦਰਕ ਪਾ ਤਾ ਸੀ ਤੇ ਨਾਲ ਹੀ ਮੈਂ ਜਿਹੜਾ ਜੀਰਾ ਜਿਹੜਾ ਪਾ ਦੂੰਗੀ, ਕਿਉਂਕਿ ਤੇਲ ਗਰਮ ਹੋ ਗਿਆ। ਤੇਲ ਦੇ ਵਿੱਚ ਜੀਰਾ ਨਹੀਂ ਪਾਇਆ ਪਹਿਲਾਂ ਤੇ ਉਹ ਮੈਂ ਬਾਅਦ 'ਚੋਂ ਪਾਇਆ ਸੀ ਅਦਰਕ ਪਾ ਕੇ, ਤੇਲ ਜ਼ਿਆਦਾ ਸੜ ਗਿਆ ਸੀਗਾ। ਤੇ ਆਵੇ ਜੀਰਾ ਵੀ ਜਿਹੜਾ ਮੈਂ ਪਾ ਤਾ, ਜਦੋਂ ਇਹਨੂੰ ਥੋੜ੍ਹਾ ਜਿਹਾ ਭੁੱਜ ਜੂਗਾ, ਉਸ ਤੋਂ ਬਾਅਦ ਜਿਹੜਾ ਮੈਂ ਪਿਆਜ਼ ਜਿਹੜੇ ਕੱਟੇ ਆ ਉਹ ਮੈਂ ਪਾ ਦੂੰਗੀ ਪਿਆਜ਼ ਵੀ। ਪਿਆਜ਼ ਆਪਣੇ ਜਿਹੜੇ ਭੁੱਜ ਗਏ ਤੇ ਨਾਲ ਹੀ ਟਮਾਟਰ ਤੇ ਹਰੀ ਮਿਰਚ ਜਿਹੜੀ ਮੈਂ ਕੱਟੀ ਉਹ ਪਾ ਦੂੰਗੀ। ਫਿਰ ਥੋੜ੍ਹਾ ਜਿਹਾ ਚਿਰ ਉਹਨਾਂ ਨੂੰ ਭੁੰਨ ਕੇ ਤੇ ਉਸ ਤੋਂ ਬਾਅਦ ਮੈਂ ਜਿਹੜੇ ਪਹਿਲਾਂ ਆਲੂ ਤੇ ਟਿੰਡਲ ਜਿਹੜੇ ਉਹ ਵੱਖਰੇ ਕੱਟੇ ਆ। ਇਹ ਕਹਿੰਦੇ ਕਿ ਟਿੰਡਲ ਪਾ ਲਈ, ਮਤਲਬ ਗੋਭੀ ਕਰਾਰੀ ਜਿਹੀ ਬਣਦੀ ਹੈ ਨਾ, ਸਬਜ਼ੀ ਬੜੀ ਕਰਾਰੀ ਬਣਦੀ ਆ। ਤੁਸੀਂ ਵੀ ਟਰਾਈ ਕਰਕੇ ਵੇਖਿਓ ਹੈ ਨਾ। ਕਿਸੇ ਵੇਲੇ ਤਾਂ ਮੈਂ ਲਾਹ ਕੇ ਰੱਖ ਸੁੱਟ ਦਿੰਦੀ ਹਾਂ ਵੀ ਮੈਂ ਕਿਹਾ ਹਰ ਵਾਰੀ ਨਹੀਂ ਮੈਂ ਪਾਉਂਦੀ ਤੇ ਪਰ ਅੱਜ ਮੈਨੂੰ ਇਹਨਾਂ ਨੇ ਕਿਹਾ ਸੀਗਾ, ਕਹਿੰਦੇ ਕਿ ਗੋਭੀ ਕਰਾਰੀ ਬਣਦੀ ਆ, ਗੋਭੀ ਦੇ ਫੁੱਲ ਬੜੇ ਸੋਹਣੇ ਆ ਤੇ ਜਿਹੜੇ ਆ ਟਿੰਡਲ ਜਿਹੇ ਆ ਨਾ, ਤੂੰ ਇਹ ਵੀ ਗੋਭੀ ਦੇ ਵਿੱਚ ਪਾਉਣੇ ਆ। ਮੈਂ ਕਿਹਾ ਠੀਕ ਵਾ।
ਕਿ ਪਹਿਲਾਂ ਆਲੂ ਤੇ ਮੈਂ ਉਹਨਾਂ ਟਿੰਡਲ ਜਿਹੜੇ ਭੁੰਨ ਲਏ ਸੀਗੇ, ਤਾਂ ਮਤਲਬ ਕਿ ਉਹਨੂੰ ਥੋੜ੍ਹਾ ਜਿਹਾ ਸੇਕ ਜਿਹਾ ਲਵਾ ਕੇ ਉਸ ਤੋਂ ਬਾਅਦ ਮੈਂ ਫੁੱਲ ਪਾਏ ਸੀਗੇ। ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਸੀ, ਪਿਆਜ਼, ਅਦਰਕ ਵਗੈਰਾ ਸਾਰਾ ਕੁਛ ਭੁੱਜ ਗਿਆ ਸੀ, ਟਮਾਟਰ ਵਗੈਰਾ। ਇੱਥੇ ਬਸ ਆਪਾਂ ਲੂਣ ਮਿਰਚ ਹੈ ਨਾ ਆਪਣੇ ਸਵਾਦ ਅਨੁਸਾਰ, ਮਤਲਬ ਜੋ ਜੋ ਆਪਾਂ ਨੂੰ ਸਹੀ ਲੱਗਦਾ, ਜਿੰਨਾ ਅਸੀਂ ਬਹੁਤ ਘੱਟ ਖਾਂਦੇ ਹਾਂ ਲੂਣ ਮਿਰਚ, ਇੰਨੀ ਜ਼ਿਆਦਾ ਨਹੀਂ ਸਾਡੀ ਮਿਰਚ ਹੁੰਦੀ, ਬਹੁਤ ਘੱਟ। ਫਿਰ ਬੱਚੇ ਨਹੀਂ ਖਾਂਦੇ ਜ਼ਿਆਦਾ ਮਿਰਚ, ਫਿਰ ਲੂਣ ਮਸਾਲਾ ਜਿਹੜਾ ਸਾਡਾ ਹਿਸਾਬ ਦਾ ਹੀ ਹੁੰਦਾ ਵਾ। ਆਪਾਂ ਚਲੋ ਆਪਾਂ ਆਪਣੀ ਹੈ ਨਾ ਰਿਕੋਰਡਿੰਗ, ਹਰ ਕੋਈ ਆਪਣੇ ਸਵਾਦ ਅਨੁਸਾਰ ਹੀ ਚੱਲਦਾ ਹੈ ਨਾ। ਤੇ ਆਪਾਂ ਬਸ ਇੱਥੇ ਸਾਰਾ ਕੁਛ ਪਾ ਕੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਕੇ ਫਿਰ ਮੈਂ ਨਾ ਥੋੜ੍ਹਾ ਜਿਹਾ ਪਾਣੀ ਇਹਦੇ 'ਚ ਪਾ ਤਾ ਸੀ। ਪਾਣੀ ਥੋੜ੍ਹਾ ਜਿਹਾ ਪਾ ਕੇ ਉਸ ਤੋਂ ਬਾਅਦ ਮੈਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਫਿਰ ਮੈਂ ਨਾਲ ਹੀ ਜਿਹੜੇ ਆਪਣੇ ਆਲੂ ਤੇ ਜਿਹੜੇ ਫੁੱਲਾਂ ਦੇ ਟਿੰਡਲ ਹੁੰਦੇ ਆ, ਉਹ ਮੈਂ ਦੋਵੇਂ ਚੀਜ਼ਾਂ ਜਿਹੜੀਆਂ ਹੈ ਨਾ ਕਿ ਇਹਦੇ ਵਿੱਚ ਰਲਾ ਤੀਆਂ, ਪਾ ਕੇ ਚੰਗੀ ਤਰ੍ਹਾਂ ਉਹਨੂੰ ਹਿਲਾ ਕੇ ਉਸ ਤੋਂ ਬਾਅਦ ਮੈਂ ਢੱਕ ਤੀਆਂ ਸੀ। ਤੇ 10 ਕੁ ਮਿੰਟਾਂ ਬਾਅਦ, ਮਤਲਬ ਫੁੱਲ ਮੈਂ ਬਾਅਦ 'ਚ ਪਾਏ ਸੀ ਕਿ ਉਸੇ ਵੇਲੇ ਨਹੀਂ ਸੀ ਪਾਏ ਤੇ ਬਾਅਦ 'ਚੋਂ ਪਾਏ ਸੀਗੇ। ਫਿਰ ਗੋਭੀ ਬਹੁਤ ਸੋਹਣੀ ਬਣਦੀ ਆ, ਫੁੱਲ ਫਿਰ ਗਲਦੇ ਨਹੀਂ ਜ਼ਿਆਦਾ, ਕਿਉਂਕਿ ਆਲੂ ਸਖਤ ਹੁੰਦੇ ਆ, ਫੁੱਲ ਛੇਤੀ ਘੁਲ ਜਾਂਦੇ, ਫੁੱਲ ਫਿਰ ਗਲਦੇ ਨਹੀਂ। ਬਹੁਤ ਵਧੀਆ ਸਬਜ਼ੀ ਬਣੀ ਸੀਗੀ।
ਲਓ ਜੀ, ਇੱਥੇ ਆਪਣੀ ਸਬਜ਼ੀ ਜਿਹੜੀ ਬਣ ਗਈ ਆ ਤੇ ਬੱਚਿਆਂ ਨੂੰ ਵੀ ਆਪਾਂ ਖੇਡ ਖੂਡ ਆਏ ਤੇ ਬੱਚਿਆਂ ਨੂੰ ਆਪਾਂ ਨਵਾ ਨਵੂ ਕੇ ਕੱਪੜੇ ਪਾ ਤੇ, ਚੇਂਜ ਕਰ ਦਿੰਦੀ ਹੁੰਦੀ ਆ ਇਹ ਵੇਲੇ ਕੱਪੜੇ ਉਹਨਾਂ ਦੇ, ਕਿਉਂਕਿ ਪਸੀਨਾ ਆਇਆ ਹੁੰਦਾ ਤੇ ਖੇਡ ਖੂਡ ਕੇ ਆ ਗਏ ਆ। ਤੇ ਸਬਜ਼ੀ ਆਪਣੀ ਬਣ ਗਈ, ਸਬਜ਼ੀ ਬਹੁਤ ਸੋਹਣੀ ਬਣੀ ਸੀਗੀ ਆਪਣੀ, ਬਹੁਤ ਸਵਾਦ ਬਣੀ ਸੀਗੀ। ਤੇ ਬਸ ਇੱਥੇ ਲੱਗ ਪਈ ਮੈਂ ਫੁਲਕੇ ਲਾਉਣ। ਫੁਲਕੇ ਲਾ ਕੇ ਤੇ ਬੱਚਿਆਂ ਨੇ ਵੀ ਫਿਰ ਖਾਣੇ ਹੁੰਦੇ ਆ, ਕਿਉਂਕਿ ਟਾਈਮ ਨਾਲ ਮੈਂ ਖਵਾ ਦਿੰਦੀ ਆਣ ਕੇ, ਸਕੂਲੋਂ ਆਣ ਕੇ ਨਹੀਂ ਖਾਂਦੇ ਵੀ। ਤੇ ਮਨਮੀਤ ਦੇ ਪਾਪਾ ਵੀ ਸਵੇਰ ਦੇ ਗਏ ਹੁੰਦੇ, ਫਿਰ ਉਹਨਾਂ ਨੇ ਵੀ ਖਾਣੇ ਫੁਲਕੇ। ਮਤਲਬ 8:30 ਵਜੇ ਤੱਕ ਮਤਲਬ ਫ੍ਰੀ ਹੋ ਜਾਂਦੇ ਆ ਰਸੋਈ ਰਸੋਈ ਸਾਂਭ ਕੇ, ਤੇ ਬੱਚਿਆਂ ਨੂੰ ਵੀ ਸਵਾ ਦਈਦਾ 8:30, ਫਿਰ ਟਾਈਮ ਨਾਲ ਉੱਠ ਜਾਂਦੇ ਆ, ਸਕੂਲ ਜਾਣਾ ਹੁੰਦਾ ਨਾ। ਤੇ ਜੇ ਲੇਟ ਸੌਣ ਫਿਰ ਲੇਟ ਉੱਠਦੇ ਆ, ਫਿਰ ਸਤਾਉਂਦੇ ਬੜਾ ਵਾ ਸਵੇਰੇ ਉੱਠਣ ਲੱਗਿਆਂ। ਇੱਥੇ ਆਪਾਂ 8 ਕੁ ਦਾ ਟਾਈਮ ਸੀ ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਹੋ ਗਏ ਆ ਫ੍ਰੀ। ਤੇ ਹੁਣ ਡਈ ਹਾਂ ਮੈਂ ਇੱਥੇ ਭਾਂਡੇ ਸਾਫ਼ ਕਰਨ। ਤੇ ਆਪਾਂ ਵੀ ਫੁਲਕਾ ਛਕ ਲਿਆ ਤੇ ਫਿਰ ਗੁਰਸਾਹਿਬ ਆ ਗਿਆ, ਫਿਰ ਉਹਨੂੰ ਖਵਾਤੀ ਆਪਾਂ ਰੋਟੀ ਤੇ ਖਾ ਖੂ ਕੇ ਤੇ ਆਪਾਂ ਹੋ ਗਏ ਫ੍ਰੀ। ਤੇ ਭਾਂਡਿਆਂ ਦਾ ਭਰਿਆ ਪਿਆ ਵਾ ਸ਼ੈਂਕ, ਸ਼ੈਂਕ ਭਾਂਡਿਆਂ ਦਾ ਵੇਖੋ ਕਿੰਨਾ ਭਰਿਆ ਪਿਆ ਵਾ। ਟਿਫਨ ਸੀ ਬੱਚਿਆਂ ਦੇ, ਉਹ ਸਕੂਲੋਂ ਆਇਆਂ ਦੇ ਉਹ ਧੋਤੇ ਤੇ ਬੱਚਿਆਂ ਦੇ ਟਿਫਨ ਧੋਤੇ ਤੇ ਬਾਕੀ ਭਾਂਡੇ, ਕਾਫੀ ਭਾਂਡੇ ਸੀਗੇ ਸ਼ੈਂਕ 'ਚ। ਹੁਣ ਸਾਰੇ ਭਾਂਡੇ ਧੋ ਧੂ ਕੇ ਉਸ ਤੋਂ ਬਾਅਦ ਆ ਮੈਂ ਰਸੋਈ ਸਾਫ਼ ਜਿਹੜੀ ਚੰਗੀ ਤਰ੍ਹਾਂ ਕਰ।
ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਤੇ ਵੀਡੀਓ ਨੂੰ ਸਕਿੱਪ ਪਲੀਜ਼ ਨਾ ਕਰਿਆ ਕਰੋ। ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ 'ਚ, ਨਿਊ ਵਲੌਗ ਤੇ ਨਿਊ ਵੀਡੀਓ 'ਚ। ਓਕੇ ਜੀ, ਬਾਏ।